ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ ਇੰਜੀਨੀਅਰ JP Singh, channel JP BOLDA ਤੋਂ। ਬਹੁਤ ਹੀ ਦੁੱਖ ਭਰੀ ਇੱਕ ਖਬਰ ਜਿਹੜੀ ਆ ਉਹ ਆ ਰਹੀ ਸੀ ਮਜੀਠਾ ਹਲਕੇ ਤੋਂ, ਜਿੱਥੇ ਕਿ ਨਜਾਇਜ਼ ਸ਼ਰਾਬ ਨੇ 23 ਲੋਕਾਂ ਦੀ ਜਾਨ ਲੈ ਲਈ। 23 ਲੋਕ ਜਿਹੜੇ, 23 ਘਰਾਂ ਦੇ ਚਿਰਾਗ ਜਿਹੜੇ ਕਿਸੇ ਦੀ ਅਣਗਹਿਲੀ, ਕਿਸੇ ਦੇ ਗਲਤ ਤਰੀਕੇ ਦੇ ਕਰਕੇ ਉਹ ਆਪਣੀ ਜਾਨ ਤੋਂ ਹੱਥ ਧੋ ਬੈਠੇ। ਉਹਨਾਂ ਘਰਾਂ ਦੇ ਚਿਰਾਗ ਬੁਝ ਗਏ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਇੰਨਾ ਮਹਿੰਗਾਈ ਦੇ ਦੌਰ ਦੇ ਵਿੱਚ ਘਰ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਆ। ਜਿੱਥੇ ਇੱਕ ਪੰਜਾਬ ਸਰਕਾਰ ਮਈ ਮਹੀਨੇ ਵਿੱਚ ਨਸ਼ੇ ਦਾ ਟੋਟਲ ਖਾਤਮਾ ਕਰਨ ਦੇ ਦਾਅਵੇ ਕਰ ਰਹੀ ਸੀ, ਉੱਥੇ ਇਹ ਖਬਰ ਨੇ ਮਨ ਨੂੰ ਝੰਜੋੜ ਕੇ ਰੱਖ ਦਿੱਤਾ। ਕਿਉਂਕਿ ਦੇਖੋ, ਜੇ ਸੱਚਾਈ ਦੇ ਪੱਖੋਂ ਗੱਲ ਜਾਣੀਏ ਤੇ ਦੋਸਤੋ, ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ ਜਾਣਦਾ ਕਿ ਜਿਹੜੀ ਦੇਸੀ ਸ਼ਰਾਬ ਆ, ਮੈਨੂੰ ਦੱਸੋ ਵੀ ਕਿਹੜੇ ਹਲਕੇ ਦੇ ਵਿੱਚ ਜਾਂ ਕਿਹੜੇ ਸ਼ਹਿਰ 'ਚ ਜਾਂ ਕਿਹੜੇ ਪਿੰਡ ਦੇ ਵਿੱਚ ਨਹੀਂ ਨਿਕਲਦੀ। ਧੜੱਲੇ ਦੇ ਨਾਲ ਸ਼ਰਾਬ ਨਿਕਲ ਰਹੀ ਆ। ਮੈਨੂੰ ਨਹੀਂ ਪਤਾ ਕਿ ਇਹ ਕਿਹਦੀ ਮਿਲੀ ਭੁਗਤ ਆ ਜਾਂ ਕੀ ਆ। ਔਰ ਇਹ ਦੇਸੀ ਸ਼ਰਾਬ ਦਾ ਸੇਵਨ ਕੌਣ ਕਰਦਾ? ਇਹ ਦੇਸੀ ਸ਼ਰਾਬ ਦਾ ਸੇਵਨ ਦੋਸਤੋ ਗਰੀਬ ਤਬਕਾ ਕਰਦਾ, ਦਿਹਾੜੀਦਾਰ ਕਰਦਾ, ਕਿਉਂਕਿ ਉਹਨਾਂ ਕੋਲੋਂ ਇੰਨਾ ਪੈਸਾ, 500 ਰੁਪਈਆ ਦਿਹਾੜੀ ਆ, ਕਦੀ ਲੱਗੀ ਕਿ ਨਹੀਂ ਲੱਗੀ। ਵੈਸੇ ਤੇ ਮੈਂ ਕਿਸੇ ਨਸ਼ੇ ਦੇ ਪੱਖ ਦੇ ਵਿੱਚ ਹੀ ਨਹੀਂ ਕਿ ਕੋਈ ਵੀ ਸ਼ਰਾਬ ਜਾਂ ਕੋਈ ਵੀ ਨਸ਼ਾ ਜਿਹੜਾ ਕਰਨਾ ਨਹੀਂ ਚਾਹੀਦਾ, ਸਿਹਤ ਲਈ ਹਾਨੀਕਾਰਕ ਆ। ਉੱਥੇ ਹੀ 800 ਰੁਪਏ ਤੋਂ ਥੱਲੇ ਸ਼ਰਾਬ ਦੀ ਬੋਤਲ ਜਿਹੜੀ ਠੇਕਿਆਂ ਤੋਂ ਮਿਲਦੀ ਨਹੀਂ ਕਿਸੇ ਨੂੰ, ਤੇ ਉਹ ਲੋਕਾਂ ਦੀ ਦਿਹਾੜੀ 500 ਰੁਪਇਆ, ਲੇਕਿਨ ਉਹ ਆਪਣਾ ਨਸ਼ੇ ਦੀ ਪੂਰਤੀ ਲਈ ਇਹਨਾਂ ਅੱਡਿਆਂ ਤੇ ਜਾ ਕੇ ਸ਼ਰਾਬਾਂ ਜਿਹੜੇ ਕੱਢਦੇ ਨੇ ਨਜਾਇਜ਼, ਤੇ ਉੱਥੋਂ ਜਾ ਕੇ ਪੀਂਦੇ ਨੇ, ਜਿਹਦੀ ਕੋਈ ਲਿਮਟ ਹੀ ਨਹੀਂ ਆ, ਕਿੰਨੀ ਮਿਕਦਾਰ ਦੇ ਵਿੱਚ ਕੀ ਪਾਇਆ ਜਾਂਦਾ, ਕੀ ਨਹੀਂ। ਦੇਖੋ ਤੁਸੀਂ, ਸ਼ਰਾਬ ਬਣਾਉਣ ਲਈ ਜੋ ਜੋ ਵੀ ਕੈਮੀਕਲ ਵਰਤੇ ਜਾਂਦੇ, ਉਹ ਦਿੱਲੀ ਤੋਂ ਵੀ ਟਰੱਕ ਫੜਿਆ ਤੁਹਾਨੂੰ ਦੇਖਿਆ। ਇਹਦਾ ਮਤਲਬ ਕਿੱਡਾ ਵੱਡਾ ਰੈਕਟ ਜਿਹੜਾ ਉਹ ਪੰਜਾਬ ਦੇ ਵਿੱਚ ਚੱਲ ਰਿਹਾ। ਕੁਛ ਤੇ ਪਿੰਡ ਪੰਜਾਬ ਦੇ ਇੰਨੇ ਮਸ਼ਹੂਰ ਆ ਕਿ ਉਹ ਸ਼ਰਾਬ ਦੇ ਨਾਂ ਤੇ ਹੀ, ਨਾਂ ਲਓ ਤੇ ਉੱਥੇ ਲੋਕੀ ਕਹਿਣਗੇ ਕਿ ਹਾਂ, ਇਹ ਪਿੰਡ ਸ਼ਰਾਬ ਦੇ, ਸਾਰਾ ਪਿੰਡ ਹੀ ਸ਼ਰਾਬ ਕੱਢਦਾ।
ਪਰ ਕਿਉਂ ਨਹੀਂ ਨੱਥ ਪਾਈ ਅਜੇ ਤੱਕ ਜਾਂ ਕੀ ਗੱਲ ਆ? ਉਹ ਜਿਨ੍ਹਾਂ ਦੇ ਘਰਾਂ ਦੇ ਚਿਰਾਗ ਚੱਲ ਗਏ, ਉਹਨਾਂ ਦੀ ਟੀਵੀ ਚੈਨਲਾਂ ਦੇ ਉੱਤੇ ਇੰਟਰਵਿਊਆਂ ਵੀ ਆ ਰਹੀਆਂ ਤੇ ਉਹ ਇਹੀ ਗੱਲ ਕਰ ਰਹੇ ਨੇ ਕਿ ਦੂਰ ਦੀ ਗੱਲ ਆ, ਸਾਨੂੰ ਤਾਂ ਪਤਾ ਜਾਂ ਵੱਡਿਆਂ ਨੂੰ ਪਤਾ ਕਿ ਬੱਚੇ ਨੂੰ ਵੀ, ਛੋਟੇ ਜਿਹੇ ਬੱਚੇ ਨੂੰ ਪੁੱਛ ਲਓ ਵੀ ਪਿੰਡ ਦੇ ਵਿੱਚ ਸ਼ਰਾਬ ਕੌਣ ਵੇਚਦਾ ਤੇ ਉਹ ਤੁਹਾਨੂੰ ਦੱਸ ਦੇਣਗੇ। ਲੇਕਿਨ ਬੜੇ ਅਫਸੋਸ ਦੇ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਹਰ ਰਾਜਨੀਤਿਕ ਪਾਰਟੀਆਂ ਜਿਨ੍ਹਾਂ ਲੋਕਾਂ ਦੇ ਘਰਾਂ ਦੇ ਚਿਰਾਗ ਬੁਝ ਜਾਂਦੇ ਆ ਤੇ ਇਹ ਲੋਕ ਆਪਣੀਆਂ ਰੋਟੀਆਂ ਸੇਕਣ ਤੋਂ ਬਾਜ ਨਹੀਂ ਆਉਂਦੇ। ਇੱਕ ਪਾਰਟੀ ਦੂਜੇ ਤੇ ਇਲਜ਼ਾਮ, ਦੂਜੀ ਤੀਜੇ ਤੇ ਇਲਜ਼ਾਮ, ਤੀਜੀ ਚੌਥੇ ਤੇ ਇਲਜ਼ਾਮ। ਜ਼ਿੰਮੇਵਾਰੀ ਕਿਸੇ ਦੀ ਵੀ ਨਹੀਂ, ਸਰਕਾਰ ਕਿਸੇ ਦੀ ਵੀ ਹੋਏ ਭਾਵੇਂ, ਜ਼ਿੰਮੇਵਾਰੀ ਤੇ ਸਾਰਿਆਂ ਦੀ ਹੈ ਨਾ। ਜੇ ਕਿਸੇ ਕੰਮ ਦੇ ਉੱਤੇ ਸਰਕਾਰ ਫੇਲ ਹੋ ਰਹੀ ਆ ਤੇ ਜ਼ਿੰਮੇਵਾਰੀ ਸਾਡੀ ਵੀ ਸਾਰਿਆਂ ਦੀ ਬਣਦੀ ਆ ਕਿ ਜੇ ਅਜਿਹੇ ਕੁਕਰਮ ਕਰਨ ਵਾਲੇ, ਅਜਿਹੇ ਮਾੜੇ ਅਨਸਰ ਜੋ ਸਮਾਜ ਦੇ ਵਿੱਚ ਇਹ ਜ਼ਹਿਰ ਫੈਲਾ ਰਹੇ, ਅਸੀਂ ਵੀ ਉਹਨਾਂ ਨੂੰ ਫੜਾਈਏ। ਪਰ ਨਹੀਂ, ਇਹੋ ਜਿਹਾ ਕੰਮ ਹੋਣਾ ਚਾਹੀਦਾ ਵਾ। ਐ ਦਾੜ੍ਹੀਆਂ ਨੂੰ ਤੇਲ ਲਾ ਕੇ, ਮੁੱਛਾਂ ਨੂੰ ਵੱਟ ਚਾੜ੍ਹ ਕੇ ਵੱਡੇ ਵੱਡੇ ਲੀਡਰ ਜਿਹੜੇ ਟੀਵੀ ਚੈਨਲ ਦੇ ਉੱਤੇ ਐਡੇ ਵੱਡੇ ਪਹਾੜਾਂ ਪਹਾੜਾਂ ਜਿਹੜੇ ਬਿਆਨ ਸ਼ੁਰੂ ਕਰ ਦਿੰਦੇ ਆ, ਉਹਦਾ ਕਸੂਰ ਸੀ, ਉਹਨੂੰ ਅਸਤੀਫਾ ਦੇਣਾ ਚਾਹੀਦਾ। ਉਹ ਕਹਿੰਦਾ ਨਹੀਂ, ਉਹਦਾ ਸੀ, ਪਹਿਲਾਂ ਵੀ ਚੱਲਦੀ ਸੀ ਜੀ, ਇਹ ਅੱਜ ਥੋੜ੍ਹੀ ਚੱਲੀ ਹੈ, ਪਹਿਲਾਂ ਤੋਂ ਚੱਲਦੀ ਆ ਰਹੀ। ਮਤਲਬ ਇੱਕ ਦੂਜੇ ਉੱਤੇ ਦੂਸ਼ਣਬਾਜ਼ੀਆਂ ਕਰਕੇ ਕਿਸੇ ਦੇ ਮਿੱਤ ਹੀ ਨਹੀਂ, ਮੈਂ ਕਹਿੰਦਾ ਕਿਸੇ ਦੇ ਮਿੱਤ ਨਹੀਂ ਹੈ। ਇਹਨਾਂ ਸਿਰਫ ਆਪਣੀਆਂ ਰੋਟੀਆਂ ਸੇਕਣੀਆਂ। ਉਹ ਨਸ਼ਾ ਕੋਈ ਜਾਦੂ ਦੀ ਛੜੀ ਆ? ਜਿਹੜਾ ਮੈਂ ਭਗਵੰਤ ਮਾਨ ਸਾਡੇ ਸੂਬੇ ਦੇ ਮੁੱਖ ਮੰਤਰੀ ਅੱਗੇ ਮੈਂ ਇੱਕ ਗੱਲ ਕਰਨਾ, ਜਿਨ੍ਹਾਂ ਨੇ ਕੋਈ ਜਿਹੜੀ ਜਾਦੂ ਦੀ ਛੜੀ ਜਿਹਨੇ ਕਹਿ ਤਾ ਮਈ ਦੇ ਵਿੱਚ ਸਾਰਾ 2025 ਨਸ਼ਾ ਖਤਮ। ਕੀ ਪਲਾਨ ਆ? ਐਕਸ਼ਨ 'ਚ ਜ਼ਰੂਰ ਪੁਲਿਸ ਆਈ ਆ, ਪੁਲਿਸ ਆਪਣੀ ਕਾਰਵਾਈ ਕਰਦੀ ਆ, ਪੁਲਿਸ ਨੂੰ ਪਤਾ ਵੀ ਆ, ਪਰ ਉਹ ਵਿਚਾਰੇ ਮਜਬੂਰ ਹੱਥੋਂ, ਉਹਨਾਂ ਦੀ ਮਜਬੂਰੀ ਆ। ਬੰਦਾ ਫੜਿਆ ਨਹੀਂ ਜਾਂਦਾ, ਫੋਨ ਪਹਿਲੇ ਆ ਜਾਂਦੇ, ਉਹ ਸਾਡਾ ਬੰਦਾ ਛੱਡ ਦਿਓ ਯਾਰ, ਐਉਂ ਹੀ ਐਉਂ। ਉਹ ਮਜਬੂਰੀ ਕਰਕੇ ਵਿਚਾਰਿਆਂ ਨੂੰ, ਉਹਨਾਂ ਨੂੰ ਇੱਕੋ ਹੀ ਲਾਲਚ ਆ ਵੀ ਘਰਾਂ ਲਾਗੇ ਪੋਸਟਿੰਗਾਂ ਹੋਈਆਂ, ਇੱਕੋ ਹੀ ਧਮਕੀ ਆ, ਜੇ ਤੂੰ ਆਹ ਨਾ ਕੰਮ ਕੀਤਾ ਤੇ ਚੁੱਕ ਕੇ ਉੱਥੇ ਸੁੱਟ ਦੇਣਾ, ਉੱਥੇ ਸੁੱਟ ਦੇਣਾ। ਉਹ ਵਿਚਾਰੇ ਮਜਬੂਰ ਹੋ ਜਾਂਦੇ ਆ। ਲੇਕਿਨ ਪੁਲਿਸ ਕੁਛ ਐਕਸ਼ਨ ਦੇ ਵਿੱਚ ਤੇ ਆਈ ਆ, ਬਹੁਤ ਸਾਰਾ ਤਸਕਰ ਫੜੇ ਗਏ ਨੇ। ਪਰ ਭਾਈਬੰਦੀ ਵਾਲੀ ਗੱਲ ਫੇਰ ਆ, ਭਾਵੇਂ ਤੁਸੀਂ ਕਹੋ ਗੱਲ ਕਰਨੀ ਹੈ ਜਾਂ ਨਹੀਂ ਕਰਨੀ, ਦੇਖੋ ਜਿਹੜਾ ਐਕਸ਼ਨ ਵੀ ਹੋ ਰਿਹਾ ਨਾ, ਜਿਹੜਾ ਤਾਂ ਕੋਈ ਧਨਾਢ ਬੰਦਾ ਜਾਂ ਉਹਦੇ ਉੱਤੇ ਐਕਸ਼ਨ ਅਜੇ ਵੀ ਨਹੀਂ ਜੇ ਹੋ ਰਿਹਾ। ਮੈਂ ਅੱਜ ਵੀ ਕਹਿੰਦਾ, ਉਹ ਥਾਰ ਵਾਲੀ ਬੀਬੀ ਕਿੱਥੇ ਆ? ਘਰ ਤੇ ਬੜੇ ਲੋਕਾਂ ਦੇ ਢਾਏ। ਘਰ ਢਾਉਣ ਦੇ ਉੱਤੇ ਮੈਂ ਇੱਕ ਗੱਲ ਫੇਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਜਦੋਂ ਘਰ ਢਾਉਂਦੇ ਉਦੋਂ ਇਹ ਨਹੀਂ ਕਹਿੰਦੇ ਕਿ ਨਸ਼ਾ ਤਸਕਰ ਦਾ ਘਰ ਢਾਇਆ, ਨਜਾਇਜ਼ ਕਬਜ਼ੇ ਕੀਤੇ ਜੀ, ਨਜਾਇਜ਼ ਬਣੇ। ਜੇ ਕਿਸੇ ਦਾ ਘਰ ਨਜਾਇਜ਼ ਬਣਿਆ ਤੇ ਜਦੋਂ ਬਿਲਡਿੰਗ ਬਣਦੀ ਸੀ ਤੇ ਉਦੋਂ ਤੁਸੀਂ ਕਿੱਥੇ ਸੀ? ਜਦੋਂ ਉਹਨੂੰ ਪੁੱਛਿਆ ਜਾਂਦਾ ਇਹਦੇ ਘਰ ਕਿਉਂ ਢਾਉਣ ਡੇ, ਨਜਾਇਜ਼ ਹੀ ਇਹ ਉੱਥੇ। ਐਦਾਂ ਹੀ ਤਾਕਤਵਰ ਲੋਕ ਹੋ ਗਏ, ਜਿੱਥੇ ਮਰਜ਼ੀ ਘਰ ਤੇ ਮਕਾਨ ਬਣਾਉਣੇ ਸ਼ੁਰੂ ਕਰਤੇ ਨਜਾਇਜ਼। ਲੇਕਿਨ ਗੱਲ ਫੇਰ ਮੈਂ ਉੱਥੇ ਲਿਆਉਣ ਡਿਆ ਵੀ ਜਿਹਨੇ ਕਰੋੜਾਂ ਦੀ ਕੋਠੀ ਪਾਈ ਹੈ, ਜਿਹੜੀ ਜ਼ਮਾਨਤ ਤੇ ਅੱਜ ਤੱਕ ਬੰਦਾ ਜਿਹਦੇ ਕੋਲ ਇੰਨੀ ਕੁ ਪੁੜੀ ਵੀ ਫੜੀ ਜਾਂਦੀ ਹੈ ਤੇ ਉਹਦੀ ਜ਼ਮਾਨਤ ਹੀ ਨਹੀਂ ਹੁੰਦੀ।
ਤੇ ਉਹ ਤੇ ਕੁਝ ਦਿਨਾਂ ਦੇ ਵਿੱਚ ਹੀ ਬਾਹਰ ਆ ਗਈ ਤੇ ਉਹਦੀ ਕੋਠੀ ਤੇ ਕਿਸੇ ਨੇ ਨਹੀਂ, ਪੀਲਾ ਪੰਜਾ ਉੱਥੇ ਵੀ ਨਹੀਂ ਚੱਲਿਆ। ਸੋ ਜਿਹੜੀਆਂ ਗੱਲਾਂ ਹੁੰਦੀਆਂ ਨੇ, ਜਿਹੜੀਆਂ ਗੱਲਾਂ, ਗੱਲ ਫੇਰ ਉੱਥੇ ਆ ਕਿ ਨਸ਼ਾ ਓਨਾ ਤੱਕ ਖਤਮ ਪੰਜਾਬ 'ਚ ਨਹੀਂ ਹੋ ਸਕਦਾ ਜਿੰਨਾ ਤੱਕ ਵੱਡੇ ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾਉਂਦੇ। ਉਥੋਂ ਤੱਕ ਤੇ ਪਹੁੰਚੇ ਹੀ ਨਹੀਂ। ਦੱਸਿਆ ਜਾਵੇ ਵੀ ਕਿਹੜਾ ਬੰਦਾ ਫੜਿਆ ਜਿਹੜਾ ਤਿਆਰ ਕਰਨ ਡਿਆ ਜਾਂ ਬਾਹਰੋਂ ਮਾਲ ਜਿਹਦੇ ਕੋਲ ਕਰੋੜਾਂ ਅਰਬਾਂ ਦਾ ਆਉਣ ਡਿਆ, ਉਹ ਬੰਦਾ ਫੜਿਆ ਜੀ, ਇਹ ਬੰਦੇ ਕੋਲ ਇੰਨੇ ਕੁਇੰਟਲਾਂ ਦੇ ਹਿਸਾਬ ਨਾਲ ਨਸ਼ਾ ਜਿਹੜਾ ਸਪਲਾਈ ਕਰਦਾ ਹੋਊਗਾ ਪੰਜਾਬ 'ਚ। ਆਹ ਨਿੱਕੇ ਨਿੱਕੇ ਕਰਿੰਦੇ ਜਿਹੜੇ ਦਿਹਾੜੀ ਤੋਂ, ਕਿਉਂਕਿ ਅੱਜ ਕੱਲ੍ਹ ਇੰਨੀ ਕੁ ਬੇਰੁਜ਼ਗਾਰੀ ਆ, ਇਹ ਲੋਕ ਉਹਨਾਂ ਨੂੰ ਲਾਲਚ ਦਿੰਦੇ ਆ, ਉਹ ਯਾਰ 1000 2000 ਦਾ ਲਾਲਚ ਦਿੰਦੇ ਆ। ਇਹ ਵੀ ਲੋਕ ਐਡੇ ਬੇਵਕੂਫ ਆ, ਇਹ ਨਹੀਂ ਸੋਚਦੇ ਇਹਦੇ ਨਾਲ ਕਿਸੇ ਦੀ ਜਾਨਾਂ ਚਲ ਜਾਣੀਆਂ ਵਾ, ਕੀ ਹੋ ਜਾਣਾ। ਅੱਜ ਕੱਲ੍ਹ ਪੈਸੇ ਦੀ ਦੌੜ ਲੱਗੀ ਆ, ਮਿਲਾਵਟ ਦੀ ਦੌੜ ਲੱਗੀ। ਮੈਂ ਤੇ ਵੀਡੀਓ ਬਣਾ ਬਣਾ ਕੇ ਤੁਹਾਨੂੰ ਸੁਚੇਤ ਕਰਦਾ, ਜੇ ਦੁੱਧ ਵਾ ਤੇ ਉਹ ਨਕਲੀ, ਜੇ ਸ਼ਰਾਬ ਆ ਤੇ ਉਹ ਨਕਲੀ, ਜੇ ਪਨੀਰ ਆ ਤੇ ਉਹ ਨਕਲੀ। ਹਰ ਬੰਦੇ ਨੂੰ ਇੱਕੋ ਹੀ ਗੱਲ ਲੱਗੀ ਹੈ ਕਿ ਮੈਂ ਪੈਸਾ ਕਮਾ ਲਾਂ, ਭਾਵੇਂ ਲੋਕ ਮਰਨ ਜਿੱਦਾਂ ਮਰਜ਼ੀ ਮਰਦੇ ਤੇ ਮਰਨ। ਯੂਰੀਆ ਇੰਨਾ ਖਤਰਨਾਕ ਹੈ ਕਿ ਥੋੜ੍ਹਾ ਜਿਹਾ ਪਾ ਦਈਏ ਤੇ ਉਹ ਫਸਲ ਸੜ ਜਾਂਦੀ ਹੈ ਤੇ ਸਾਨੂੰ ਦੁੱਧ ਹੀ ਯੂਰੀਆ ਵਾਲਾ ਪਿਆਇਆ ਜਾ ਰਿਹਾ। ਸੋ ਜਿਹੜੇ ਸ਼ਰਾਬ ਦੀ ਘਟਨਾ ਹੋਈ ਆ ਮਜੀਠੇ ਦੇ ਵਿੱਚ, ਮੇਰੀ ਬੇਨਤੀ ਆ, ਮੇਰੀ ਹੱਥ ਜੋੜ ਕੇ ਸਾਰੀਆਂ ਪਾਰਟੀਆਂ ਨੂੰ ਬੇਨਤੀ, ਇੱਕ ਨੂੰ ਨਹੀਂ, ਭਾਵੇਂ ਕਿਸੇ ਦੀ ਸਰਕਾਰ ਹੈ ਜਾਂ ਨਹੀਂ ਹੈ, ਆਓ ਮਿਲ ਕੇ ਇਹ ਜਿਹੜਾ ਕਦਮ ਚੁੱਕਿਆ ਵਾ ਸਰਕਾਰ ਨੇ, ਬੜਾ ਵਧੀਆ ਕਦਮ ਆ ਨਸ਼ੇ ਨੂੰ ਖਤਮ ਕਰਨ ਦਾ, ਇਹਦਾ ਸਾਰੇ ਸਾਥ ਦਈਏ, ਨਾ ਕਿ ਇਹਦੀ ਭੰਡਣੀ ਕਰੀਏ, ਨਾ ਇੱਕ ਦੂਜੇ ਦੀ ਲੱਤਾਂ ਖਿੱਚੀਏ। ਅੱਜ ਉਹ ਪਰਿਵਾਰਾਂ ਦਾ ਸਾਥ ਦਈਏ। ਅੱਜ ਉਸ ਪਰਿਵਾਰਾਂ ਨੂੰ ਅਸੀਂ ਲੱਖਾਂ ਰੁਪਈਏ ਤੇ ਨੌਕਰੀ ਵੀ ਦੇਣੀ ਐਲਾਨ ਕਰਤਾ ਪੰਜਾਬ ਸਰਕਾਰ ਨੇ। ਕੀ ਇਹ ਨੌਕਰੀਆਂ ਉਦੋਂ ਹੀ ਮਿਲਣੀਆਂ ਤੇ ਸ਼ਰਾਬ ਪੀ ਕੇ ਮਰਨੀ ਉਹਨਾਂ ਦੇ ਬੱਚਿਆਂ ਨੂੰ ਤਾਂ ਮਿਲਣੀਆਂ? ਨੌਕਰੀਆਂ ਕੱਢੋ, ਬੇਰੁਜ਼ਗਾਰੀ ਦੂਰ ਕਰੋ। ਇਹਨਾਂ ਦੇ ਰਲ ਮਿਲ ਕੇ ਜਦੋਂ ਕੋਈ ਚੰਗੀ ਗੱਲ ਹੋ ਜਾਂਦੀ ਆ ਤੇ ਸਾਰੇ ਸਾਥ ਦਈਏ, ਲੱਤਾਂ ਨਾ ਕਿਸੇ ਦੀ ਖਿੱਚੀਏ। ਉਸ ਪਰਿਵਾਰਾਂ ਦੇ ਨਾਲ ਮੇਰੀ ਅੱਜ ਵੀ ਹਮਦਰਦੀ ਆ, ਕਿਉਂਕਿ ਜਿਹੜੇ ਥੋੜ੍ਹਾ ਬਹੁਤਾ ਪੈਸੇ ਦਿੰਦੀਆਂ ਵਾ ਸਰਕਾਰਾਂ, ਇਹ ਤੇ ਚਲੋ ਕੁਝ ਦਿਨਾਂ 'ਚ, ਕੁਝ ਸਾਲਾਂ 'ਚ ਖਤਮ ਹੋ ਜਾਣੇ ਆ, ਲੇਕਿਨ ਉਹਨਾਂ ਦੀ ਕਮਾਈ ਦਾ ਜੋ ਸਾਧਨ, ਜੋ ਉਹਨਾਂ ਦਾ ਬੱਚਾ, ਜੋ ਉਹਨਾਂ ਦਾ ਪਿਤਾ ਦੁਨੀਆ ਤੋਂ ਚਲਾ ਗਿਆ, ਜਿਨ੍ਹਾਂ ਬੱਚਿਆਂ ਨੂੰ ਪੜ੍ਹਾਉਣਾ ਸੀ, ਲਿਖਾਉਣਾ ਸੀ, ਵੱਡੇ ਵੱਡੇ ਅਫਸਰ ਬਣਾਉਣਾ ਸੀ। ਮੈਂ ਅੱਜ ਵੀਡੀਓ ਇੱਕ ਵੇਖ ਰਿਹਾ ਸੀ, ਬੱਚਾ ਉਹ ਰੋ ਕੇ ਕਹਿ ਰਿਹਾ ਸੀ, ਕੋਈ ਪੱਤਰਕਾਰ ਉਹਨੂੰ ਪੁੱਛ ਰਿਹਾ, "ਬੇਟਾ, ਹੁਣ ਅੱਗੇ ਪੜ੍ਹਾਈ ਦਾ?" ਕਹਿੰਦਾ ਵੀ ਅੱਗੇ ਤੇ ਪੜ੍ਹਾਈ ਕਰਨੀ ਸੀ, ਮੈਂ ਕੁਝ ਬਣਨਾ ਸੀ, ਪਰ ਹੁਣ ਨਹੀਂ, ਹੁਣ ਸਾਡੇ ਕੋਲ ਫੀਸ ਜੋਗੇ ਪੈਸੇ ਵੀ ਨਹੀਂ ਨਿਕਲਣੇ। ਸੋ ਬਹੁਤ ਦੁਖਦਾਇਕ ਘਟਨਾ, ਮਨ ਨੂੰ ਬਹੁਤ ਦੁੱਖ ਲੱਗਾ ਇਹ ਗੱਲ ਦਾ। ਤੇ ਮੇਰੀ ਬੇਨਤੀ ਹੱਥ ਜੋੜ ਕੇ, ਜਿੰਨਾ ਵੀ ਲੇਬਰ ਤਬਕਾ, ਆਪਣਾ ਘਰ ਚਲਾਓ, ਰੋਟੀ ਚਲਾਓ, ਮਹਿੰਗਾਈ ਬੜੀ ਹੈ, ਨਸ਼ੇ ਤੋਂ ਬਚੋ। ਇਹ ਜਗ੍ਹਾ ਜਗ੍ਹਾ ਖੁੱਲ੍ਹੀਆਂ ਘਰਾਂ ਦੇ ਪਿੰਡਾਂ ਦੇ ਵਿੱਚ ਦੁਕਾਨਾਂ ਤੋਂ ਬਚੋ, ਇਹਨਾਂ ਦੀ ਕੋਈ ਡਿਗਰੀ ਨਹੀਂ, ਕੁਛ ਨਹੀਂ।
ਤੁਸੀਂ ਤੇ ਚਲੇ ਜਾਂਦੇ, ਪਿੱਛੇ ਪਰਿਵਾਰ ਬੜਾ ਸੰਤਾਪ ਭੋਗਦਾ। ਤੇ ਸਰਕਾਰ ਨੂੰ ਫੇਰ, ਪੰਜਾਬ ਸਰਕਾਰ ਨੂੰ ਮੇਰੀ ਬੇਨਤੀ ਆ ਕਿ ਅਜਿਹੇ ਕੇਸੇ, ਅਜਿਹੇ ਪਿੰਡਾਂ ਪਿੰਡਾਂ ਚੱਲਦੀਆਂ ਦੁਕਾਨਾਂ ਤੇ ਯਕਦਮ ਠੱਲ ਪਾਈ ਜਾਵੇ। ਜੇ ਤੁਹਾਨੂੰ ਕਿਤੇ ਕੋਈ 10-10 ਸਮਾਜ ਸੇਵੀ ਸੰਸਥਾ ਜਾਂ ਕੋਈ ਆ, ਕਿਸੇ ਦਾ ਵੀ ਪ੍ਰੈਸ਼ਰ ਆਉਂਦਾ ਵਾ, ਕਿਸੇ ਐਮਐਲਏ ਦਾ, ਕਿਸੇ ਦਾ ਵੀ, ਉਹਦੀ ਨਾ ਸੁਣੀ ਜਾਵੇ ਤੇ ਇਹ ਬੰਦੇ ਨੂੰ ਅੰਦਰ ਦਿੱਤਾ ਜਾਵੇ। ਮੇਰੀਆਂ ਗੱਲਾਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ। ਫਿਰ ਕਿਤੇ ਮਿਲਦੇ ਹਾਂ ਇੱਕ ਨਵੇਂ ਟੌਪਿਕ ਤੇ, ਤਦ ਤੱਕ ਦਿਓ ਜੀ ਇਜਾਜ਼ਤ, ਧੰਨਵਾਦ ਜੀ।